ਘਟਨਾ ਇੱਥੇ ਵਾਪਰੀ ਕੁਝ ਦਿਨ ਪਹਿਲਾਂ, ਉਹ ਸਿਰਫ ਕਾਕਾ ਕੰਬੋਜ ਦੇ ਘਰੇ ਰੇਡ ਨਹੀਂ ਹੋਈ, ਉਹ BJP ਦੇ ਪ੍ਰਧਾਨ ਦੇ ਘਰੇ ਰੇਡ ਹੋਈ ਹੈ। ਤੇ ਦੂਜਾ ਅੱਜ ਜਿਹੜਾ ਮੇਨ ਕਾਰਨ ਸੀਗਾ, ਲਾਲੀ ਪੁੰਜਾ ਸਾਡੇ ਬੜੇ ਸਮਰਥਕ ਤੇ ਸਾਡੇ ਪਰਿਵਾਰ ਦੇ ਇੱਕ ਮੈਂਬਰ ਦੇ ਤੌਰ ਤੇ ਉਹਨਾਂ ਨਾਲ ਸਾਡਾ ਜਿਹੜਾ ਸੰਬੰਧ ਰਿਹਾ ਹੈ, ਉਹਨਾਂ ਦੇ ਅਕਾਲ ਚਲਾਣੇ ਕਰਕੇ ਅੱਜ ਉਹਨਾਂ ਦੇ ਉੱਤੇ ਦੁੱਖ ਸਾਂਝਾ ਕਰਕੇ ਮੈਂ ਪੁੰਜਾ ਤੋਂ ਇੱਥੇ ਆਇਆ। ਜੋ ਕੁਝ ਇੱਥੇ ਜਲਾਲਾਬਾਦ ਦੇ ਅੰਦਰ ਜੋ ਕੁਝ ਹੋਇਆ ਹੈ, ਉਹ ਕਿਸੇ ਤੋਂ ਲੁਕਿਆ ਨਹੀਂ। ਇੱਕ ਇਹੋ ਜਿਹੇ ਪਰਿਵਾਰ ਦੇ ਉੱਤੇ ਇਸ ਕਿਸਮ ਦੀ ਤਸ਼ੱਦਦ ਕੀਤੀ ਗਈ ਹੈ, ਜਿਨ੍ਹਾਂ ਦਾ ਪਿਛੋਕੜ, ਜਿਨ੍ਹਾਂ ਦਾ ਰੁਤਬਾ, ਜਿਨ੍ਹਾਂ ਦਾ ਮਾਨ ਸਤਿਕਾਰ, ਸਾਰਾ ਇਲਾਕਾ ਗਵਾਹ ਉਸ ਗੱਲ ਦਾ। ਜਿਨ ਵਜ੍ਹਾ ਕਰਕੇ ਹੋਈ ਹੈ, ਉਹ ਜਿਹੜੀ ਸਮੱਸਿਆ ਹੈ, ਉਹ ਇਕੱਲੇ ਜਲਾਲਾਬਾਦ ਦੀ ਜਾਂ ਕਾਕਾ ਕੰਬੋਜ ਦੀ ਨਹੀਂ, ਪੂਰਾ ਪੰਜਾਬ ਅੱਜ ਭੁਗਤ ਰਿਹਾ। ਅੱਜ ਪੰਜਾਬ ਦੇ ਅੰਦਰ ਜੋ ਹਾਲਾਤ ਬਣੇ ਹੋਏ ਹੈ, ਜਿਨ੍ਹਾਂ ਮਸਲਿਆਂ ਨੂੰ ਲੈ ਕੇ ਲੋਕਾਂ ਨੇ ਬਦਲਾਵ ਲੈ ਕੇ ਆਏ ਸੀਗੇ, ਜਿਹੜੇ ਮੇਨ ਮੁੱਦੇ ਸੀ, ਲੋਕ ਉਸ ਤੋਂ ਸ਼ਾਇਦ ਸਾਡੀ ਯਾਦਾਸ਼ਤ ਬੜੀ ਛੋਟੀ ਹੋ ਜਾਂਦੀ ਹੈ, ਅਸੀਂ ਉਹ ਗੱਲਾਂ ਭੁੱਲ ਕੇ ਹੋਰ ਹੀ ਪਾਸੇ ਪੰਜਾਬ ਦੇ ਲੋਕਾਂ ਨੂੰ ਇਹਨਾਂ ਨੇ ਹੋਰ ਲੀਹ ਤੇ ਪਾਤਾ। ਪਰ ਮੇਨ ਮੁੱਦੇ ਸੀਗੇ ਨਸ਼ੇ ਨੂੰ ਲੈ ਕੇ, ਬੇਅਦਬੀ ਨੂੰ ਲੈ ਕੇ, ਭ੍ਰਿਸ਼ਟਾਚਾਰ ਨੂੰ ਲੈ ਕੇ ਤੇ ਬੇਰੋਜ਼ਗਾਰੀ ਨੂੰ ਲੈ ਕੇ ਜੋ ਕੁਛ ਹੋਇਆ ਸੀ। ਇਹਨਾਂ ਨੇ ਕੀ ਕੀਤਾ ਹੈ? ਇਹਦੇ ਉੱਤੇ ਗੈਂਗ ਵਾਰ, ਗੈਂਗਸਟਰਸ, ਫਿਰੌਤੀਆਂ ਤੇ ਅੱਜ ਕੋਈ ਵੀ ਬੰਦਾ ਆਪਣੇ ਘਰੋਂ ਬਾਹਰ ਨਿਕਲਣ ਵਾਸਤੇ ਸੇਫ ਹੈ ਨਹੀਂ। ਇਹ ਜਿਹੇ ਹਾਲਾਤ ਇਹਨਾਂ ਨੇ ਬਣਾਤੇ ਹੈ। ਤੇ ਜਿੱਥੇ ਤਾਈਂ ਡਰੱਗ ਦਾ ਮਸਲਾ ਹੈ, ਨਸ਼ੇ ਦਾ ਜਿਹੜਾ ਮਸਲਾ ਹੈ, ਉਹਨੂੰ ਲੈ ਕੇ ਲੋਕਾਂ ਦਾ ਮਜ਼ਾਕ ਬਣਾਇਆ ਜਾ ਰਿਹਾ ਹੈ। ਸਹੁੰਆਂ ਚੁਕਵਾਈਆਂ ਜਾ ਰਹੀਆਂ। ਸਹੁੰਆਂ ਕਿਹਨਾਂ ਲੋਕਾਂ ਨੂੰ ਚੁਕਵਾਈਆਂ ਜਾ ਰਹੀਆਂ, ਉਹ ਤਾਂ ਇੱਕ ਪਾਸੇ, ਸਹੁੰ ਚੁਕਾਉਣ ਵਾਲੇ ਕੌਣ ਹੈ? ਗੱਲ ਤਾਂ ਉਹ ਦੇਖਣ ਵਾਲੀ, ਜਿਹੜੇ ਸਟੇਜ ਤੇ ਖੜ੍ਹ ਕੇ ਸਹੁੰ ਚੁਕਾ ਰਹੇ ਹੈ, ਉਹ ਆਪ ਸਾਰੇ ਦੇ ਸਾਰੇ ਦਾਗੀ ਹੈ। ਇਸੇ ਨਸ਼ੇ ਦੇ ਮਸਲੇ 'ਚ ਅੰਦਰ ਦੇਖੋ, ਮੈਂ ਕਿਸੇ ਨੂੰ ਕੋਈ ਇੱਥੇ ਪ੍ਰਵਚਨ ਦੇਣ ਨਹੀਂ ਆਇਆ ਵੀ ਚੰਗਾ ਕੀ ਹੈ, ਮਾੜਾ ਕੀ ਹੈ, ਪਰ ਦਾਰੂ ਵੀ ਨਸ਼ਾ ਹੈ ਸਰ। ਉਸ ਦਾਰੂ, ਉਸ ਨਸ਼ੇ ਵੇਚਣ ਦੇ, ਭ੍ਰਿਸ਼ਟਾਚਾਰ ਤੇ ਨਸ਼ੇ ਦੇ ਚੱਕਰ 'ਚ ਚਾਹੇ ਕੇਜਰੀਵਾਲ ਸਾਹਿਬ ਹੈ, ਚਾਹੇ ਸਿਸੋਦੀਆ ਜੀ ਹੈ, ਚਾਹੇ ਜੈਨ ਸਾਹਿਬ ਹੈ, ਚਾਹੇ ਨਈਅਰ ਸਾਹਿਬ ਹੈ, ਜਾਂ ਕਿਹੜੇ ਵੀ ਸਾਹਿਬ ਹੈ, ਸਾਰੇ ਸਾਲ ਸਾਲ, ਡੇਢ ਡੇਢ ਸਾਲ ਜੇਲ੍ਹਾਂ ਕੱਟ ਕੇ ਆਏ ਹੈ ਤੇ ਉਹ ਸਟੇਜ ਤੇ ਖੜ੍ਹੇ ਹੋ ਕੇ ਸਾਡੇ ਨੌਜਵਾਨਾਂ ਦੇ ਆਦਰਸ਼ ਬਣ ਕੇ ਉਹਨਾਂ ਨੂੰ ਕਹਿ ਰਹੇ ਤੁਸੀਂ ਨਸ਼ਾ ਬੰਦ ਕਰ ਦਿਓ। ਨਸ਼ੇ ਦੇ ਹਾਲਾਤ ਆ ਹੈ ਕਿ ਜੇ 22-23 ਦੇ ਅੰਦਰ ਤਕਰੀਬਨ 46 ਲੱਖ ਪੇਟੀਆਂ, ਇੱਕ ਪੇਟੀ 'ਚ 12 ਬੋਤਲਾਂ ਹੁੰਦੀਆਂ, ਕੋਈ ਮੇਰੇ ਵਰਗਾ ਵੀ ਖੜ੍ਹਾ ਜਿਹਨੂੰ ਨਹੀਂ ਪਤਾ ਵੀ ਕਿੰਨੀਆਂ ਕੁ ਬੋਤਲਾਂ ਨੇ, 12 ਬੋਤਲਾਂ ਹੈ, 45 ਲੱਖ ਦੇ ਕਰੀਬ ਬੋਤਲਾਂ, ਉਹ ਪੇਟੀਆਂ ਵਿਕੀਆਂ ਸੀਗੀਆਂ। ਇਸ ਸਾਲ ਜਿਹੜਾ ਇਹਨਾਂ ਦਾ ਟੀਚਾ ਹੈ 1 ਕਰੋੜ ਪੇਟੀਆਂ ਦਾ ਸੀ।
ਇਹ ਕਹਿ ਰਹੇ ਨਸ਼ਾ ਬੰਦ ਕਰਾਵਾਂਗੇ, ਨਸ਼ਾ ਵਧਾ ਰਹੇ ਹੈ, ਲੋਕਾਂ ਨੂੰ ਲੁੱਟ ਰਹੇ ਹੈ। ਉਹਦੇ ਇਲਾਵਾ ਜਿਹੜੇ ਵੀ ਟਰੱਕ ਵਗੈਰਾ ਰਾਜਸਥਾਨ 'ਚ ਪਕੜੇ ਜਾ ਰਹੇ, ਉਹ ਵੀ ਸਾਰੇ ਇੱਥੋਂ ਜਾ ਰਹੇ। ਇੱਕ ਲੁੱਟ ਦਾ ਸਾਧਨ ਬਣਾਇਆ ਹੈ। ਉਹੀ ਠੇਕੇਦਾਰ ਹੈ ਜਿਨ੍ਹਾਂ ਕਰਕੇ ਡੇਢ ਡੇਢ ਸਾਲ ਕੱਟ ਕੇ ਆਏ ਹੈ, ਜਿਹਨੂੰ ਕਹਿੰਦੇ ਨਾ ਪੂਛ ਸਿੱਧੀ ਨਹੀਂ ਹੁੰਦੀ, ਕਿੰਨੇ ਦਿਨ ਹੀ ਉਸ 'ਚ ਬੰਨ੍ਹ ਕੇ ਰੱਖ ਲਓ। ਉੱਥੋਂ ਵਾਲੀ ਅਕਲ ਨਹੀਂ ਆਈ, ਇੱਥੇ ਆ ਕੇ ਇਹਨਾਂ ਨੇ ਦੁਕਾਨਾਂ ਖੋਲ੍ਹ ਕੇ ਬਹਿ ਗਏ। ਕਰਪਸ਼ਨ ਜਿਹੜੀ ਹੈ, ਇੱਥੇ ਬੱਚੇ ਨੂੰ ਪੁੱਛ ਲਓ ਕਿਸੇ ਨੂੰ, ਕਰਪਸ਼ਨ ਖਤਮ ਨਹੀਂ ਹੋਈ, ਕਰਪਸ਼ਨ ਮਹਿੰਗੀ ਹੋਈ ਸੀ। ਦੋ ਗੁਣਾ ਤਿੰਨ ਗੁਣਾ ਹੋ ਗਈ। ਜਿਹੜਾ ਕਿਸੇ ਦਾ ਕੰਮ ਕੋਈ 2000 ਰੁਪਏ 'ਚ ਹੁੰਦਾ ਸੀ, ਅੱਜ 20,000 ਰੁਪਏ ਤੋਂ ਵੀ ਹੋ ਜੇ ਤਾਂ ਅਗਲਾ ਗਨੀਮਤ ਸਮਝਦਾ। ਬੇਰੋਜ਼ਗਾਰੀ ਨੂੰ ਕਰਕੇ ਜਿਸ ਗੱਲ ਨੂੰ ਕਹਿ ਰਹੇ ਹੈ ਵੀ ਨਸ਼ਾ ਖਤਮ ਕਰਾਂਗੇ, ਨਸ਼ਾ ਤਾਂ ਖਤਮ ਉਦੋਂ ਹੋ ਜਾਊਗਾ ਜੇ ਤੁਸੀਂ ਲੋਕਾਂ ਨੂੰ ਰੋਜ਼ਗਾਰ ਦੇ ਦਿਓਗੇ। ਤੇ ਬਾਰਡਰ ਇਲਾਕਾ ਹੈ ਸਾਡਾ, ਇਸ ਬਾਰਡਰ ਇਲਾਕੇ ਦੇ ਅੰਦਰ ਸਭ ਤੋਂ ਪਹਿਲਾਂ ਤਾਂ ਮੈਂ ਜਿੱਥੇ ਆ ਸਾਰੀ ਜ਼ਿਕਰ ਕਰ ਰਿਹਾ, ਕਿਉਂਕਿ ਬਾਰਡਰ ਦੀ ਜਦੋਂ ਜ਼ਿਕਰ ਕਰਦੇ ਹਾਂ, ਬਾਰਡਰ ਦੇ ਉੱਤੇ ਜਿਹੜੇ ਹਾਲਾਤ ਪਿਛਲੇ ਦਿਨਾਂ 'ਚ ਬਣ ਗਏ ਸੀਗੇ, ਮੈਂ ਸਲੂਟ ਕਰਦਾ ਸਾਡੀ ਬਹਾਦਰ ਫੌਜਾਂ ਨੂੰ, ਜਿਨ੍ਹਾਂ ਨੇ ਮੂੰਹ ਤੋੜ ਜਵਾਬ ਦੇ ਕੇ ਉਹ ਜਿਹੜਾ ਸਿਰ ਚੱਕ ਰਿਹਾ ਸੀਗਾ ਦੁਸ਼ਮਣ, ਉਹਨੂੰ ਉੱਥੇ ਟਿਕਾਣੇ ਸਿਰ ਕਰਤਾ ਸੀ। ਬਾਕੀ ਦੇਸ਼ 'ਚ ਬੈਠੇ ਜਾਂ ਕੋਈ ਬਾਹਰ ਬੈਠੇ ਜਿਹੜੇ ਟੈਲੀਵਿਜ਼ਨ ਦੇਖ ਦੇਖ ਕੇ ਕਹਿੰਦੇ ਆ ਵੀ ਲੜਾਈ ਚੱਲਣੀ ਚਾਹੀਦੀ ਹੈ, ਉਹਨਾਂ ਨੂੰ ਨਹੀਂ ਪਤਾ ਸਾਹਿਬ ਵੀ ਇੱਥੇ ਲੜਾਈ ਦਾ ਹੁੰਦਾ ਕੀ ਹੈ। ਜਿਹੜੇ ਬਾਰਡਰ ਤੋਂ ਘਰ ਉਜੜਦੇ ਹੈ, ਜਿਨ੍ਹਾਂ ਦੇ ਪਰਿਵਾਰ, ਜਿਨ੍ਹਾਂ ਦਾ ਬਿਜ਼ਨਸ, ਬਿਜ਼ਨਸ ਤਾਂ ਸਾਰੇ ਪੰਜਾਬ 'ਚ ਲੋਕ ਲੁਧਿਆਣਾ ਤੋਂ ਛੱਡ ਕੇ ਟ੍ਰੇਨਾਂ ਬਾਹਰ ਜਾਂਦੇ ਨਹੀਂ ਆ, ਉਹ ਇਸ ਕਿਸਮ ਦੀਆਂ ਗੱਲਾਂ ਕਰਦੇ ਆ, ਉਹ ਨਹੀਂ ਸਮਝਦੇ। ਪਰ ਮੈਂ ਸਮਝਦਾ ਵੀ ਪਾਕਿਸਤਾਨ ਭੁੱਖਾ ਨੰਗਾ ਤੇ ਮੰਗ ਕੇ ਚੱਲਣ ਵਾਲਾ, ਜਿਹੜਾ ਰੋਟੀਆਂ ਮੰਗ ਕੇ ਜਿਹੜੇ ਖਾਂਦੇ ਆ, ਉਹਨਾਂ ਦੇ ਹਥਿਆਰ ਉਹ ਤਾਂ ਇੱਕ ਜਿਸ ਤਰ੍ਹਾਂ ਇੱਥੇ ਕਤਲ ਵਾਲੇ ਮਸਲਿਆਂ 'ਚ ਅੱਜ ਕੱਲ੍ਹ ਪੰਜਾਬ ਦੇ ਬੇਰੋਜ਼ਗਾਰੀ ਇੰਨੀ ਹੈ, 50,000 ਰੁਪਏ ਦੇ ਕੇ ਕਿਸੇ ਤੇ ਗੋਲੀ ਚਲਵਾ ਦਿਓ। ਪਾਕਿਸਤਾਨ ਦਾ ਹਾਲ ਵੀ ਉਹੀ ਹੈ ਸਰ। ਚੀਨ ਉਹਨਾਂ ਨੂੰ ਟੁਕੜਾ ਸਿੱਟ ਦੇਵੇ, ਅਮਰੀਕਾ ਟੁਕੜਾ ਸਿੱਟ ਦੇਵੇ, ਚਾਹੇ ਟਰਕੀ ਵਾਲੇ ਸਿੱਟ ਦੇਣ ਜਾਂ ਕੋਈ ਹੋਰ ਮਿਡਲ ਈਸਟ ਵਾਲੇ ਜਿਹੜੇ ਉੱਥੇ ਬੈਠੇ ਇਹਨਾਂ ਨੂੰ ਟੁਕੜਾ ਸਿੱਟ ਦੇਵੇ, ਹਿੰਦੁਸਤਾਨ ਬੜਾ ਅੱਗੇ ਨਿਕਲ ਰਿਹਾ, ਇਹਨਾਂ ਨੂੰ ਉਲਝਾ ਲਓ।
ਕੀ ਸਰ, ਤੁਹਾਨੂੰ ਲੱਗਦਾ ਕਿ ਉਹਨਾਂ ਹਾਲਾਤਾਂ ਲਈ ਵੱਧ ਰਹੇ?
ਸਰ, ਮੈਂ ਇੱਕ ਮਿੰਟ ਪੂਰਾ ਕਰ ਲਵਾਂ ਸਾਰੀ ਗੱਲ ਕਰ।
ਜੀ। ਜੀ।
ਸੋ ਉਹਨਾਂ ਨੂੰ ਦੇਖਦੇ ਹੋਏ ਸਰਕਾਰ ਨੇ ਬਹੁਤ ਹੀ ਵਧੀਆ ਤਰੀਕੇ ਨਾਲ ਜਿਹੜਾ ਸੁਨੇਹਾ ਸੀ, ਉਹ ਤਾਂ 18 ਗਿਣਾ ਦਾ ਸੀ, ਅੱਜ 7-8 ਹੋਰ ਨਿਕਲੀਆਂ ਖੜੀਆਂ ਜਿੱਥੇ ਜਿੱਥੇ ਜਾ ਕੇ ਅਟੈਕ ਹੋਈ ਹੈ। ਸੋ ਉਹਨਾਂ ਦਾ ਅਕਲ ਟਿਕਾਣੇ ਆ ਗਿਆ ਵੀ ਇੱਥੇ ਜੇ ਪੰਗਾ ਲਾਉਂਗੇ ਬਹੁਤ ਹੀ ਮਹਿੰਗਾ ਪਊਗਾ। ਤੇ ਆਹੀ ਗੱਲ ਮੈਂ ਬਾਕੀ ਸਾਰੇ ਹੈ ਜਿਹੜੇ ਜੋ ਵੀ ਲੀਡਰ ਸਾਹਿਬਾਨ ਖੁੰਬਾਂ ਵਾਂਗੂ ਪੈਦਾ ਹੋਏ ਨਾ ਜੀ ਪਿਛਲੇ, ਮੈਂ ਸਮਝਦਾ ਇੱਕ ਬੜਾ ਪਰਿਵਰਤਨ ਆਇਆ ਹੈ ਰਾਜਨੀਤੀ 'ਚ 22-23 'ਚ, ਬਦਲਾਅ ਤਾਂ ਆ ਗਿਆ, ਪਰ ਬਦਲਾਅ ਜਿਸ ਪਾਸੇ ਨਿਘਾਰ ਆਇਆ ਹੈ ਪੰਜਾਬ ਦੇ ਅੰਦਰ ਖਾਸ ਤੌਰ ਤੇ, ਉਹਨਾਂ ਨੂੰ ਕਹਿਣਾ ਚਾਹੂੰਗਾ ਸਾਹਿਬ, ਆ ਮਹਿੰਗਾ ਬਹੁਤ ਪੈਣਾ। ਜਿਹੜੇ ਆ ਇਸ ਆਮ ਆਦਮੀ ਪਾਰਟੀ ਨੇ ਰਵੱਈਆ ਅਪਣਾਇਆ ਹੈ, ਬਹੁਤ ਮਹਿੰਗਾ ਪਊਗਾ ਸਾਹਿਬ, ਕਿਉਂਕਿ ਪੰਜਾਬ ਨੂੰ ਵਾਪਸ ਲੀਹ ਤੇ ਲੈ ਕੇ ਆਉਣ ਦੀ ਜ਼ਰੂਰਤ ਹੈ। ਤੇ ਲੀਹ ਤੇ ਲੈ ਕੇ ਆਊਗਾ ਕੌਣ? ਕਿਉਂਕਿ ਲੈ ਕੇ ਆਉਣ ਵਾਲੇ ਜਿਹੜੇ ਮੇਨ ਮੁੱਖ ਪਾਰਟੀਆਂ ਅੱਜ ਦੇ ਦਿਨ ਜਿੱਥੇ ਸਰਕਾਰ ਕੋਲ ਅੱਜ 96 ਕਿ 97 ਐਮਐਲਏ ਲਈ ਫਿਰਦੇ, ਰੋਲ ਗਦੋਲ ਹੋਈ ਖੜੀ, ਕਿੰਨੇ ਕੁ ਹੈ ਕਿ ਨਹੀਂ ਹੈ।
ਜਾਂ ਮੇਨ ਆਪੋਜੀਸ਼ਨ ਜਿਹੜੀ recognise opposition party Congress party ਹੈ, ਉਹਨਾਂ ਨੇ ਗੋਡੇ ਟੇਕ ਰੱਖੇ ਹੈ, ਇਹਨਾਂ ਨੇ ਬੇਸ਼ਰਮੀ ਧਾਰਨ ਕਰ ਰੱਖੀ ਹੈ ਵੀ ਲੁੱਟੀ ਜਾ ਰਹੇ ਪੰਜਾਬ ਨੂੰ, ਤੇ ਉਹ ਗੋਡੇ ਟੇਕ ਕੇ ਬੈਠੇ ਹੈ। ਇਹਨਾਂ ਤੋਂ ਲੋਕਾਂ ਨੇ ਆਸ ਛੱਡਤੀ। ਪੰਜਾਬ ਨੂੰ ਅੱਜ ਕਿਸੇ ਬਾਂਹ ਫੜਨ ਵਾਲੀ ਤਗੜੀ ਪਾਰਟੀ ਦੀ ਲੋੜ ਹੈ, ਨੈਸ਼ਨਲ ਪਾਰਟੀ ਦੀ, ਜਿਹੜੀ ਆ ਕੇ ਪੰਜਾਬ ਨੂੰ ਕੋਈ ਹਾਅ ਦਾ ਨਾਰਾ ਮਾਰ ਕੇ ਪੰਜਾਬ ਦੇ ਅੰਦਰ ਬੇਰੋਜ਼ਗਾਰੀ ਖਤਮ ਕਰੇ, ਪੰਜਾਬ ਚੋਂ ਨਸ਼ਾ ਕੱਢੇ ਤੇ ਇੱਥੇ ਅਮਨ ਸ਼ਾਂਤੀ ਸਭ ਤੋਂ ਵੱਡੀ ਜਿਹੜੀ ਗੱਲ ਹੈ। ਅਮਨ ਸ਼ਾਂਤੀ ਦੇ ਬਿਨਾਂ ਕੁਝ ਵੀ ਨਹੀਂ ਹੁੰਦਾ ਸਾਹਿਬ। ਕਰੋੜਾਂ ਰੁਪਏ ਤੁਹਾਡੇ ਘਰੇ ਹੋਣ, ਜੇ ਬੱਚੇ ਘਰੋਂ ਬਾਹਰ ਜਾਣ ਲੱਗੇ, ਪਿੰਡਾਂ ਦੇ ਅੰਦਰ ਤਾਂ ਸਰਪੰਚਾਂ ਤੋਂ ਤਾਂ ਫਿਰੌਤੀਆਂ ਮੰਗਣ ਲੱਗੇ ਸਭ। ਆਹ ਜੋ ਕੁਝ ਹੋ ਰਿਹਾ ਤੁਹਾਡੇ ਸਾਹਮਣੇ ਹੈ, ਮੰਤਰੀ ਸੰਤਰੀ ਜੋ ਕੁਝ ਕਰ ਰਹੇ ਹੈ, ਇਹਨਾਂ ਸਾਰਿਆਂ ਦੇ ਜਿੱਥੇ ਇਹ ਗੱਲ ਕਰਦੇ ਕਰਪਸ਼ਨ ਖਤਮ ਕਰਾਂਗੇ, ਤਾਂ ਕਰਪਸ਼ਨ ਖਤਮ ਹੋਣ ਵਾਲੇ ਟਾਈਮ ਹੋਊਗੀ। ਸਾਰੇ ਐਮਐਲਏ ਇਰਰਿਸਪੈਕਟਿਵ, ਚਾਹੇ ਆਮ ਆਦਮੀ ਪਾਰਟੀ ਦੇ, ਚਾਹੇ ਕਾਂਗਰਸ ਦੇ ਹੈ, ਚਾਹੇ BJP ਦੇ ਹੈ, ਚਾਹੇ ਅਕਾਲੀਆਂ ਦੇ, ਸਾਰਿਆਂ ਦੇ ਮੈਂ ਕਹਿੰਦਾ ਈਡੀ ਨੂੰ ਪਕੜਾ ਦਿਓ, ਸਾਰਿਆਂ ਦੇ ਖਾਤੇ ਫਰੋਲੇ ਜਾਣੇ ਚਾਹੀਦੇ ਵੀ ਇਹ ਕਿੱਥੋਂ ਚੱਲੇ ਸੀਗੇ ਤੇ ਕਿੱਥੇ ਪਹੁੰਚ ਗਏ 3 ਸਾਲਾਂ ਦੇ ਅੰਦਰ। ਜਿਹੜੇ ਲੋਕ ਸਾਈਕਲਾਂ ਤੇ ਤੁਰੇ ਫਿਰਦੇ ਸੀ, ਅੱਜ ਕੱਲ੍ਹ 2-2 ਕਰੋੜ ਦੀਆਂ ਕਾਰਾਂ 'ਚ ਚੜ੍ਹੇ ਫਿਰਦੇ ਆ। ਉਹਦਾ ਹਿਸਾਬ ਲੋਕ ਲੈਣਗੇ। ਲੋਕ ਅੱਜ ਜਾਗਰੂਕ ਹੋਣ, ਇਸ ਕਰਕੇ ਅਸੀਂ ਲੋਕਾਂ 'ਚ ਵਿਚਰ ਕੇ ਲੋਕਾਂ ਨੂੰ ਆ ਦੱਸਾਂਗੇ। BJP ਆਪਣੀ ਭੂਮਿਕਾ ਨਿਭਾਊਗੀ। ਉਹਦੇ ਵਾਸਤੇ ਸਾਡੇ ਜਿਹੜੇ ਸਾਰੇ ਸਾਥੀ ਹੈ ਇੱਥੇ ਦੇ ਫਾਜ਼ਿਲਕਾ ਡਿਸਟ੍ਰਿਕਟ ਦੇ ਸਾਰੇ ਸਾਡੇ ਪ੍ਰਧਾਨ ਜੀ ਬੈਠੇ ਹੈ, ਮੰਡਲ ਪ੍ਰਧਾਨ ਬੈਠੇ ਹੈ, ਸਾਡੇ ਭੈਣ ਵੰਦਨਾ ਜੀ ਬੈਠੇ ਹੈ, ਰੰਜਨ ਜੀ ਬੈਠੇ ਹੈ, ਸਾਰੇ ਇੱਥੇ ਸੀਨੀਅਰ ਸਾਡੇ ਜਿਹੜੇ ਆਗੂ ਬੈਠੇ ਹੈ, ਆਪਣੀ ਭੂਮਿਕਾ ਨਿਭਾ ਰਹੇ ਹੈ। ਪਰ BJP ਅੱਜ BJP ਕੰਨੀ ਪੰਜਾਬ ਦੇ ਲੋਕ ਆਸ ਨਾਲ ਦੇਖ ਰਹੇ ਹੈ ਤੇ ਮੈਂ ਸਮਝਦਾ BJP ਉਸ ਜ਼ਿੰਮੇਵਾਰੀ ਨੂੰ ਚੰਗੀ ਤਰ੍ਹਾਂ ਨਿਭਾਉਣ ਵਾਸਤੇ ਅੱਗੇ ਆਊਗੀ।
ਆਮ ਆਦਮੀ ਪਾਰਟੀ ਦਾ ਕੀ ਤੁਸੀਂ ਨਾਮ ਬਦਲਣਾ ਚਾਹੁੰਦੇ ਹੋ ਇੱਕ ਆਮ ਆਦਮੀ ਪਾਰਟੀ?
ਦੇਖੋ, ਮੈਂ ਤੁਹਾਨੂੰ ਨਾਮ ਗਿਣਾਏ ਸਰ, ਕਿਹੜੀ ਆਮ ਆਦਮੀ ਪਾਰਟੀ? ਪਹਿਲੀ ਗੱਲ ਤਾਂ ਆਮ ਆਦਮੀ ਪਾਰਟੀ ਪੰਜਾਬ ਤਾਂ ਖਤਮ ਹੀ ਹੈ ਸਰ। ਆਮ ਆਦਮੀ ਪਾਰਟੀ ਜਿਹੜੀ ਅੱਜ ਦਿੱਲੀ ਬੈਠੀ ਹੈ, ਦਿੱਲੀ ਵਾਲੇ ਇੱਥੇ ਪੰਜਾਬ 'ਚ ਲੁਧਿਆਣਾ ਬੈਠੇ ਹੈ।
ਲੁਧਿਆਣਾ ਬੈਠੇ।
ਉਹ ਤਾਂ 25,000 ਏਕੜ ਜਦੋਂ ਇਕੱਠੀ ਕਰਨੀ ਹੈ ਤਾਂ ਸਮਾਨ ਸਮੇਟਣਾ ਵੀ ਪਊਗਾ ਨਾ ਸਭ, ਬਹੁਤ ਬੰਦਿਆਂ ਦੀ ਲੋੜ ਪਊਗੀ। ਚੰਡੀਗੜ੍ਹ ਜਿਹੜਾ ਹੈ, 23-24 ਹਜ਼ਾਰ ਏਕੜ ਦੇ ਅੰਦਰ ਚੰਡੀਗੜ੍ਹ ਸ਼ਹਿਰ ਵਸਿਆ ਹੈ ਸਭ। ਜੇ ਕਿਸੇ ਨੂੰ ਕੋਈ ਨਹੀਂ ਧਿਆਨ ਕੀਤਾ, ਕਿਸੇ ਨੇ ਖੋਲ੍ਹ ਕੇ ਦੇਖ ਲੈਣ, ਤਕਰੀਬਨ ਇੰਨੇ ਰਕਬੇ ਦੇ ਅੰਦਰ ਪੂਰਾ ਚੰਡੀਗੜ੍ਹ ਵਸਿਆ। ਤੇ ਇਹਨਾਂ ਨੇ 25,000 ਏਕੜ ਇੱਥੇ ਟੀਚਾ ਬੰਨ੍ਹ ਰੱਖਿਆ ਵੀ ਅਸੀਂ ਜ਼ਮੀਨ ਇਕੱਠੀ ਕਰਾਂਗੇ ਕਿਸਾਨਾਂ ਤੋਂ ਲੈ ਕੇ, ਐਕਵਾਇਰ ਕਰਕੇ, ਚਾਹੇ ਉਹਨੂੰ ਲੈਂਡ ਪੂਲਿੰਗ ਕਹਿ ਲਓ, ਨਾਮ ਕੋਈ ਵੀ ਦੇ ਦਿਓ ਸਭ, ਟੀਕਾ ਕੋਈ ਵੀ ਕੱਢ ਦਿਓ, ਪਰ ਮਸਲਾ ਹੈ ਵੀ ਪੈਸੇ ਖਿੱਚਣੇ ਜਿਹੜਾ ਕੰਮ ਇਹਨਾਂ ਚੋਂ ਆਈ ਜਾਣਾ ਹੈ। ਉਸ ਕਰਕੇ ਇਹ ਸਾਰੇ ਆਏ ਬੈਠੇ ਹੈ। ਇਹਦੇ ਕਰਕੇ ਜਿਹੜੇ ਬੈਠੇ ਹੈ ਲੋਕ, ਕੇਜਰੀਵਾਲ ਸਾਹਿਬ, ਸਿਸੋਦੀਆ ਸਾਹਿਬ, ਜੈਨ ਸਾਹਿਬ, ਨਈਅਰ ਸਾਹਿਬ, ਕੋਈ ਅਗਰਵਾਲ ਸਾਹਿਬ ਤੇ ਪਤਾ ਨਹੀਂ ਕਿਹੜੇ ਕਿਹੜੇ, ਸਾਰੇ ਸਾਹਿਬ ਹੀ ਸਾਹਿਬ ਹੈ ਸਾਹਿਬ। ਇਸ ਕਰਕੇ ਇਹਨਾਂ ਨੂੰ ਕਹਿਣਾ ਚਾਹੀਦਾ ਹੈ ਵੀ ਆਹ ਖਾਸ ਆਦਮੀ ਪਾਰਟੀ ਹੈ। ਖਾਸ ਆਦਮੀ ਪਾਰਟੀ ਦਾ ਤੇ ਸੋ ਕਾਲਡ ਆਮ ਆਦਮੀ ਪਾਰਟੀ ਦਾ, ਮੈਂ ਸਮਝਦਾ ਜੋ ਕਹਿੰਦੇ ਨਾ, ਉਦੋਂ ਕਿਹਾ ਸੀ ਪਾਪ ਦਾ ਘੜਾ ਭਰ ਗਿਆ ਸਰ, ਪਾਪ ਦਾ, ਅਹੰਕਾਰ ਦਾ, ਜੋ ਕੁਛ ਇੱਥੇ ਕਹਿੰਦਾ ਹੈ, ਅਹੰਕਾਰ ਦਾ ਸਰੂਪ ਹੈ ਸਭ। ਆ ਇਕੱਲੇ ਇੱਥੇ ਜਲਾਲਾਬਾਦ ਦਾ ਮਸਲਾ ਜਾਂ ਕਾਕਾ ਕੰਬੋਜ ਜੀ ਦਾ ਜਾਂ ਵੈਦ ਜੀ ਦੇ ਘਰ ਦੇ ਉੱਤੇ ਨਹੀਂ, ਮੈਂ ਸਮਝਦਾ ਅੱਜ ਪੰਜਾਬ ਦੇ ਅੰਦਰ ਆ ਜਿਹੜੀ ਸਿਆਸੀ ਕੱਢਣ ਵਾਲਾ ਕੰਮ ਚਾਲੂ ਹੈ, ਆ ਬਹੁਤ ਹੀ ਮੰਦਭਾਗਾ ਹੈ। ਇਹ ਜਿਹੇ ਬਦਲਾਅ ਤੋਂ ਤਾਂ ਮੈਂ ਸਮਝਦਾ ਪਹਿਲਾਂ ਵਾਲਾ ਹਿਸਾਬ ਕਿਤਾਬ, ਆਗੇ ਸੇ ਪੀਛਾ ਭਲਾ ਨਾਮ ਭਲਾ ਲਟੂਰੀ, ਆਹ ਕੰਮ ਇਹਨਾਂ ਨੇ ਕਰਕੇ ਦਿਖਾਇਆ ਸਰ।
ਚਲੋ ਜੀਐਸਟੀ
ਸਰ,
ਸਰ, ਰਾਜਾ ਵੜਿੰਗ ਨੇ ਤੁਹਾਡਾ
ਹੈ,
ਬਠਿੰਡਾ ਏਰੀਆ ਦੇ ਵਿੱਚ
ਇਲੈਕਸ਼ਨ ਲੜਨ ਵਾਲਾ ਸੱਦਾ ਕਬੂਲ ਕਰ ਲਿਆ ਰਾਜਾ ਵੜਿੰਗ ਜੀ ਨੇ, ਕੀ ਕਹਿਣਾ ਚਾਹੋਗੇ?
ਬੀਤੇ ਦਿਨੀ ਤੁਹਾਡੇ ਉਧਰ ਏਰੀਆ 'ਚ ਹੋ ਕੇ ਗਏ ਆ ਉਹ, ਉਹਨਾਂ ਨੇ ਉਦੋਂ ਚੈਲੰਜ ਕਰ।
ਚੈਲੰਜ ਕਰ ਰਹੇ ਨੇ ਸ਼ਬਦਾਵਲੀ, ਇਹ ਸ਼ਬਦ ਜੰਗ ਹੈ ਕਿ ਵੈਸੇ ਜੰਗ ਹੈ?
ਦੇਖੋ, ਮੈਂ ਤਾਂ ਇੰਨਾ ਹੀ ਕਹਿਣਾ ਚਾਹੂੰਗਾ, ਬੜਾ ਮੈਂ ਵੀਡੀਓ ਮੈਂ ਵੀ ਦੇਖੀ ਜਿਹੜੀ ਤੁਸੀਂ ਗੱਲ ਕਰ ਰਹੇ ਹੋ, ਜਿਹਨੂੰ ਲੈ ਕੇ ਕਰ ਰਹੇ ਸੀ, ਕੱਪੜਿਆਂ ਚੋਂ ਬਾਹਰ ਹੋ ਰਹੇ ਸੀ, ਬਹੁਤ ਹੀ ਭਾਵੁਕ ਹੋ ਕੇ ਤੇ ਬੜੇ ਗੁੱਸੇ 'ਚ ਸੁਭਾਅ 'ਚ ਕਹਿ ਰਹੇ ਸੀ। ਮੈਂ ਤਾਂ ਇੰਨੀ ਬੇਨਤੀ ਕਰੂੰਗਾ ਕਾਂਗਰਸ ਵਾਲਿਆਂ ਨੂੰ ਵੀ ਕਾਂਗਰਸ ਵਾਲਿਓ, ਆਹ ਇਹੋ ਜਿਹੇ ਲੀਡਰ ਨੂੰ ਕਹਿਣਾ ਸੀ ਵੀ ਇੰਨੀ ਗਰਮੀ ਖਾਣੀ ਹੈ, ਜਦੋਂ ਜ਼ਲੀਲ ਤਾਂ ਕਰ ਰਹੇ ਸੀ ਭਗਵੰਤ ਮਾਨ ਅਸੈਂਬਲੀ ਦੇ ਅੰਦਰ ਵੀ ਮੇਰੀ ਅੱਖ 'ਚ ਅੱਖ ਪਾ ਕੇ ਗੱਲ ਕਰ, ਉੱਥੇ ਤਾਂ ਜ਼ਬਾਨ ਦੇ ਜਿਵੇਂ ਜਾਵਣ ਲੱਗਿਆ ਹੋਇਆ ਬੋਲਿਆ ਹੀ ਨਹੀਂ ਗਿਆ ਤੇ ਬਾਹਰ ਆ ਕੇ ਬੜ੍ਹਕਾਂ ਮਾਰਦੇ ਸਨ। ਇਹਨਾਂ ਲੋਕਾਂ ਦਾ ਤੁਸੀਂ ਕਰ ਕੀ ਲਓਗੇ ਸਭ? ਦੇਖੋ, ਜਿਸ ਤਰ੍ਹਾਂ ਪਾਕਿਸਤਾਨ ਦੇ ਨਾਲ ਹਿੰਦੁਸਤਾਨ ਦਾ ਉਲਝਣਾ ਠੀਕ ਨਹੀਂ, ਕਿਉਂਕਿ ਉਹ ਉਸ ਮਲੰਗ ਦਾ ਤਾਂ ਕੁਝ ਵਿਗੜਨਾ ਨਹੀਂ ਸਭ, ਸਾਡਾ ਸਾਰਾ ਕੁਝ ਹੀ ਹੈ। ਜਿਹੜੇ ਬੰਦੇ ਨਾਲ ਉਹਦੇ ਰੁਤਬੇ ਦੇ ਹਿਸਾਬ ਨਾਲ ਗੱਲ ਕੀਤੀ ਜਾਂਦੀ ਹੈ ਸਭ, ਉਹਨਾਂ ਦੀ ਬਾਹਲੀ ਕੋਈ ਹੈ, ਕਿਉਂਕਿ ਦੇਖੋ ਸਭ ਤੋਂ ਪਹਿਲਾਂ ਜਿਹਨਾਂ ਲੋਕਾਂ ਤੇ ਕੇਸ ਬਣਿਆ ਸੀਗਾ ਨਸ਼ੇ ਵਾਲਾ ਕੇਸ, ਉਹ ਤੋਂ ਮੈਂ ਲੀਡਰ ਆਫ ਆਪੋਜੀਸ਼ਨ, ਮੈਂ ਜਾਨ ਵਿਧਾਨ ਸਭਾ 'ਚ ਖੜ੍ਹ ਕੇ ਬਚਾਈ ਸੀ। ਮੈਂ ਕਿ ਸੁਖਬੀਰ ਜੀ ਬਾਦਲ ਸਾਹਿਬ ਨੂੰ ਮੈਂ ਕਿਹਾ ਐ ਜ਼ੁਲਮ ਨਾ ਕਰੋ, ਨਵਾਂ ਨਵਾਂ ਉੱਠਣ ਲੱਗਾ, ਹੁਣੇ ਕਿਤੇ ਮੱਚ ਮਾਰ ਦਿਓਗੇ। ਤਾਂ ਗਲਤੀ ਸਾਰਿਆਂ ਤੋਂ ਹੁੰਦੀ ਹੈ, ਅਸੀਂ ਵੀ ਕਰਤੀ ਨਹੀਂ, ਉਦੋਂ ਨਿਬੜ ਜਾਣਾ ਸੀ ਕੰਮ। ਡਰੱਗ ਸਮਗਲਰ ਤੋਂ ਪੈਸੇ ਲਏ ਸੀਗੇ ਇਲੈਕਸ਼ਨ ਦੇ ਦੌਰਾਨ, ਉਹ ਦਿਖਾਇਆ ਕਿ ਨਹੀਂ ਜੀ ਮੈਂ ਤਾਂ ਇਲੈਕਸ਼ਨ ਦਾ ਚੰਦਾ ਲਿਆ ਸੀ। ਜਿਨ੍ਹਾਂ ਨੇ ਇਲੈਕਸ਼ਨ ਦੇ ਅੰਦਰ ਚੰਦਾ ਲੈਣ ਦਾ ਇੱਕ ਬਹਾਨਾ ਬਣਾਇਆ ਸਾਹਿਬ, ਜਿਹੜੇ ਲੋਕ ਕਹਿੰਦੇ ਸੀ ਯੂਥ ਕਾਂਗਰਸ ਦਾ ਪ੍ਰਧਾਨ ਬਣਨ ਲੱਗੇ ਵੀ ਮੈਂ ਤਾਂ ਜੀ ਕੁਛ ਵੀ ਮਾਮੂਲੀ ਜਿਹੇ ਘਰ ਚੋਂ ਆਇਆ ਸਭ, ਮੇਰੇ ਕੋਲ ਤਾਂ 2 ਕਰੋੜ ਦੀ ਗੱਡੀ ਹੈ ਨਹੀਂ ਸੀ, ਉਹਨਾਂ ਕੋਲ ਕਿੱਥੋਂ ਆਈ ਹੈ? ਕਿਉਂਕਿ ਇਲੈਕਸ਼ਨ ਲੜਨ ਲੜ ਕੇ ਸਾਰਿਆਂ ਤੋਂ ਇੱਥੇ ਹੁਣ ਤਾਂ ਜੋ ਕੁਛ ਵੀ ਹੈ, ਬਟ ਇਮਟੀਰੀਅਲ ਕੀ ਕਹਿੰਦੇ ਹੈ ਕਿ ਨਹੀਂ ਕਹਿੰਦੇ। ਮੈਂ ਸਮਝਦਾ ਉਹਨਾਂ ਨੂੰ ਅਗਰ ਬਾਹਲੀ ਖੁਰਕ ਹੈ ਤੇ ਦੇਣ ਅਸਤੀਫਾ, ਅਸੀਂ ਉਹ ਤੋਂ ਲੜਵਾ ਦਾਂਗੇ। ਮੈਂ ਤਾਂ ਪਹਿਲਾਂ ਵੀ ਕਿਹਾ ਵੀ ਮੈਂ
ਤੁਹਾਨੂੰ ਹੀ ਹਰ ਬੰਦਾ ਚੈਲੰਜ ਕਰਦਾ ਪਿਆ, ਬਾਦਲ ਸਾਹਿਬ ਚੈਲੰਜ ਕਰਦੇ ਨੇ, ਰਾਏ ਵੜਿੰਗ ਵੀ ਚੈਲੰਜ ਕਰਦੇ ਨੇ।
ਇੱਕ ਸੈਕਿੰਡ, ਬਹੁਤ ਹੀ ਬਹੁਤ ਹੀ ਬੜੀਆ ਸਵਾਲ ਕੀਤਾ ਸਾਹਿਬ ਤੁਸੀਂ ਕਿ ਕੁਛ ਤਾਂ ਹੋਗਾ, यूं ही नहीं कोई बुतों का कायल नहीं हुआ करता। ਵੀ ਸੁਨੀਲ ਜਾਖੜ ਤਾਂ 3 ਸਾਲ ਬਾਅਦ ਵੀ ਰੜਕੀ ਜਾਂਦਾ ਉਹਨਾਂ ਦੇ। ਸਾਰੀ ਕਾਂਗਰਸ ਦੇ ਜਿਹੜੇ ਆ ਫੰਨੇ ਖਾਂ ਲੀਡਰ ਹੈ ਨਾ ਸਾਹਿਬ, ਬਾਕੀ ਦੋਸਤ ਵੀ ਸਾਡੇ ਬਥੇਰੇ ਉੱਥੇ, ਪਰ ਇਹ ਜੇ ਫੰਨੇ ਖਾਂ ਜਿਹੜੇ ਆ ਬਾਹਲੇ ਬੁੜਕਦੇ ਆ, ਇਹਨਾਂ ਨੂੰ ਰਾਤ ਨੂੰ ਵੀ ਸੁਨੀਲ ਜਾਖੜ ਦਿਖਦਾ, ਭੂਤ ਵਾਂਗੂ ਦਿਸਦਾ ਵੀ ਜੇ ਕਿਤੇ ਆ ਗਿਆ। ਤੇ ਮੈਂ ਸਹੀ ਕਹਿਣਾ ਸਾਹਿਬ, ਮੈਂ ਕਿਸੇ ਨਾਲ ਕੋਈ ਸੱਤਾ ਦਾ ਅਹੰਕਾਰ, ਸੱਤਾ ਸਾਰਿਆਂ ਕੋਲ ਹੀ ਆਉਂਦੀ ਹੈ, ਕਿਸੇ ਕੋਲ ਨਾ ਰਹਿੰਦੀਆਂ ਨਾ ਆਉਂਦੀਆਂ ਜਾਂਦੀਆਂ। ਪਰ ਜਿਵੇਂ ਉਹ ਪੰਜਾਬੀ ਦੀ ਕਹਾਵਤ ਹੈ ਕਿ ਜੇ ਧੱਕੇ ਚੜ੍ਹ ਗਿਆ ਨਾ ਤੇ ਕੰਘਾ ਕਰ ਦੂੰਗਾ ਸਾਹਿਬ।
ਕਿ ਯਾਦ ਕਰਿਆ ਕਰੇਗਾ, ਜਦੋਂ ਚੱਲੀ ਨਾ ਪੂਰੇ ਦੀ ਠੰਡੀ ਵਾ, ਉਦੋਂ ਮਿੱਤਰਾਂ ਨੂੰ ਯਾਦ ਕਰਿਆ ਕਰੇਗਾ, ਕਿਉਂਕਿ ਜਿਹੜੇ ਹਿਸਾਬ ਕਿਤਾਬ ਆਪਣੀ ਔਕਾਤ 'ਚ ਰਹਿ ਕੇ ਸਾਰਿਆਂ ਨੂੰ ਗੱਲ ਕਰਨੀ ਚਾਹੀਦੀ ਹੈ। ਕਰਨ ਵਾਲਾ ਮੌਕਾ ਸੀਗਾ ਉੱਥੇ ਅਸੈਂਬਲੀ 'ਚ ਤਾਂ ਬੋਲੇ ਨਹੀਂ, ਬਾਹਰ ਜਾ ਕੇ ਕਹਿੰਦੇ ਬੋਲਦੇ ਰਹੋ ਤੇ ਬਾਹਲੀ ਰਿਜ਼ਾਈਨ ਕਰੋ ਸਭ ਐਮਪੀਸ਼ਿਪ ਤੋਂ। ਮੈਂ ਤਾਂ ਕਹਿੰਦਾ ਵੀ ਇਹਦੇ ਰਿਕੁਐਸਟ ਦੇ ਨਾਲ ਹੀ ਲੈਣਾ ਚਾਹੀਦਾ ਸੀ।
ਸਰ, ਇੱਕ ਮਿੰਟ, ਇੱਕ ਮਿੰਟ ਸਰ, ਇੱਕ ਤੁਸੀਂ ਹੁਣੇ ਗੱਲ ਕਹੀ ਕਿ ਜਿਹੜੀ ਈਡੀ ਨੂੰ ਇਹਨਾਂ ਦਾ ਸਾਰਾ ਸਮਾਨ ਦਿੱਤਾ ਜਾਵੇ, ਜਿੰਨੇ ਵੀ ਵਿਧਾਇਕ ਹੈਗੇ ਨੇ, ਤੇ ਪਤਾ ਲੱਗ ਜਾਏਗਾ ਕਿਹੜਾ ਕਿੰਨੇ ਪਾਣੀ 'ਚ ਹੈਗਾ। ਇਹਨੂੰ ਈਡੀ ਨੂੰ ਦੇਵੇਗਾ ਕੌਣ? ਸੈਂਟਰ ਦੇ ਕੋਲ ਈਡੀ ਹੈ।
ਦੇਖੋ, ਸੈਂਟਰ ਦੇ ਆਪਣੇ ਇਖਤਿਆਰ ਹੈ। ਜਦੋਂ ਇੱਥੇ ਆ ਕਨਸਟੀਟਿਊਸ਼ਨਲ ਮਸਲੇ ਹੈ, ਸੈਂਟਰ ਕੋਲ ਤਾਂ ਸੀਬੀਆਈ ਵੀ ਹੈ, ਪਰ ਸਟੇਟ ਦੇ ਆਪਣੇ ਅਧਿਕਾਰ ਹੈ, ਜਿਨ੍ਹਾਂ ਨੂੰ ਦੇਖ ਕੇ ਈਡੀ ਨੇ ਜਿਹੜੀ ਕਾਰਵਾਈ ਕਰਨੀ ਈਡੀ ਵੀ ਕਰੂਗੀ ਸਾਹਿਬ। ਆ ਜਿਹੜਾ ਮੈਂ ਕਹਿ ਰਿਹਾ ਪਾਪ ਦਾ ਘੜਾ ਭਰਿਆ ਹੋਇਆ ਹੈ, ਨੰਬਰ ਸਾਰਿਆਂ ਦਾ ਲੱਗੂਗਾ ਸਾਹਿਬ, ਇੰਤਜ਼ਾਰ ਰੱਖੋ, ਸਾਰਿਆਂ ਦਾ ਹੀ ਆਊਗਾ ਨੰਬਰ।
ਡਾਕਟਰ ਸਾਹਿਬ, ਬੜੇ ਵਧੀਆ ਸਵਾਲ ਹੈ। ਇਹਨਾਂ ਘਰ ਰੇਡ ਹੋਈ, ਜੀਐਸਟੀ ਟੀਮ ਆਈ, ਤੁਹਾਨੂੰ ਪਤਾ ਜੀਐਸਟੀ ਦਾ ਕੀ ਰੂਲ ਹੁੰਦਾ ਹੈ ਵੀ ਪਹਿਲਾਂ ਫਾਈਲ ਜਾਂਦੀ ਹੈ ਚੰਡੀਗੜ੍ਹੋਂ, ਵਾਪਸ ਫਾਈਲ ਅਪਰੂਵ ਹੋ ਕੇ ਆਉਂਦੀ ਹੈ ਐਡੀਸ਼ਨਲ ਕੋਲੋਂ। ਜਿਨ੍ਹਾਂ ਕੋਲ ਜੀਐਸਟੀ ਨੰਬਰ ਹੀ ਨਹੀਂ, ਉਹਨਾਂ ਦੇ ਘਰ ਰੇਡ, ਅਫਸਰਾਂ ਦੇ ਕੀ ਕਾਰਵਾਈ ਕਰੋਗੇ?
ਸਭ ਮੈਂ ਇੰਨਾ ਹੀ ਕਹਿਣਾ ਚਾਹੂੰਗਾ ਵੀ ਆ ਜੋ ਕੁਝ ਹੋ ਰਿਹਾ ਨਾ ਸਭ ਸੱਤਾ ਦੇ ਹੰਕਾਰ ਦੇ ਅੰਦਰ, ਉਹ ਕਹਿੰਦੇ ਛੋਟੇ ਬਰਤਨ 'ਚ ਜ਼ਿਆਦਾ ਸਮਾਨ ਪੈ ਗਿਆ ਫਿਰ ਡੁੱਲਦਾ ਹੀ ਹੈ। ਆਹ ਪ੍ਰੋਬਲਮ ਆਮ ਆਦਮੀ ਪਾਰਟੀ ਦੀ ਹੋ ਰਹੀ ਹੈ। ਵੈਸੇ ਤਾਂ ਲੋਕਤੰਤਰ 'ਚ ਲੋਕਾਂ ਨੂੰ ਮਿਲਣਾ ਚਾਹੀਦਾ ਹੈ, ਪਰ ਮੈਂ ਦੇਖਿਆ ਜਿੰਨਾ ਕੁ ਮੇਰਾ ਰਾਜਨੀਤਿਕ ਤਜਰਬਾ ਹੈ, ਆਹ ਜਿਹੜੀ ਤਾਕਤ ਹੈ ਆਹ ਲੋਕਤੰਤਰ 'ਚ ਲੋਕ ਭਾਵੁਕ ਹੋ ਕੇ ਦੇ ਤਾਂ ਦਿੰਦੇ ਆ, ਪਰ ਇਹਨੂੰ ਪਚਾਉਣਾ ਬਹੁਤ ਔਖਾ ਹੈ, ਪਚਾਉਣਾ ਬਹੁਤ ਔਖਾ ਹੈ। ਇਹਦਾ ਫਿਰ ਇਲਾਜ ਕਰਨਾ ਪੈਂਦਾ ਹੈ, ਉਹ ਇਲਾਜ ਹੋਊਗਾ ਸਰ।
ਸਰ, ਆਪਰੇਸ਼ਨ ਸਿੰਦੂਰ ਦਾ ਬੜਾ ਮੁੱਦਾ ਇਲੈਕਸ਼ਨ
ਜਾਖੜ ਸਾਹਿਬ, 27।
ਸੌਰੀ
ਦੇ ਵਿੱਚ ਉਠਾਇਆ, ਇਲੈਕਸ਼ਨ ਦੇ ਵਿੱਚ ਆਪਰੇਸ਼ਨ ਸਿੰਦੂਰ ਦਾ ਬੜਾ ਮੁੱਦਾ ਵਿਰੋਧੀਆਂ ਵੱਲੋਂ ਉਠਾਇਆ ਜਾ ਰਿਹਾ, ਕੀ ਕਹਿਣਾ ਚਾਹੋਗੇ?
ਸਾਨੂੰ ਮਾਣ ਹੋਣਾ ਚਾਹੀਦਾ ਸਰ ਵੀ ਸਾਡੀ ਫੌਜਾਂ ਨੇ ਕੀਤਾ ਹੈ, ਉਹਦੇ 'ਚ ਕਿਸੇ ਨੂੰ ਕੀ ਪ੍ਰੋਬਲਮ ਹੈ? ਸਭ ਇਹ ਕਹਿ ਦੇਣ ਵੀ ਸਾਡੀਆਂ ਫੌਜਾਂ ਨੇ ਪਾਕਿਸਤਾਨ ਦਾ ਮੂੰਹ ਭੰਨਤਾ, ਕੌਣ ਰੋਕੂਗਾ ਕਿਸੇ ਨੂੰ? ਅੱਜ ਜੇ ਉੱਥੇ ਖੜੇ ਹੋ ਕੇ ਚਾਹੇ ਕਾਂਗਰਸ ਵਾਲੇ ਹੈ, ਚਾਹੇ ਕੇਜਰੀਵਾਲ ਸਾਹਿਬ ਹੈ, ਚਾਹੇ ਭਗਵੰਤ ਮਾਨ ਜੀ ਹੈ, ਇਹਨਾਂ ਨੂੰ ਕਹਿੰਦੇ ਸੰਗਾਂ ਦੀ ਹੈ। ਆ ਖੜੇ ਹੋ ਕੇ ਕਹਿ ਦੇਣ ਦੇਖੋ ਸਾਡੀ ਫੌਜਾਂ ਨੇ, ਅਸੀਂ ਜਾ ਕੇ ਸਾਡੀਆਂ ਫੌਜਾਂ ਨੇ, ਫੌਜ ਸਾਰਿਆਂ ਦੀ ਹੈ ਸਾਹਿਬ, ਫੌਜ ਨਾ BJP ਦੀ, ਨਾ ਕਾਂਗਰਸ ਦੀ, ਨਾ ਕਿਸੇ ਹੋਰ ਦੀ, ਫੌਜ ਦੇ ਅੰਦਰ ਸਾਰਿਆਂ ਦੇ ਬੱਚੇ ਗਏ ਹੈ ਸਾਹਿਬ ਉੱਥੇ। ਅਤੇ ਫੌਜਾਂ ਦਾ ਹੌਸਲਾ ਹੈ। ਜੇ ਲੀਡਰ ਨੇ ਕਿਸੇ 'ਚ, ਫਿਰ ਮੈਂ ਕਹੂੰਗਾ ਸਾਹਿਬ ਸਬਰਾਉਂ ਵਾਲੀ ਸਾਰਿਆਂ ਨੂੰ ਧਿਆਨ ਹੋਣਾ, ਸਾਰੇ ਪੜ੍ਹੇ ਲਿਖੇ ਨੌਜਵਾਨ ਖੜੇ ਆ, ਸਾਰਿਆਂ ਨੂੰ ਪਤਾ ਕੀ ਹੋਇਆ ਸੀਗਾ। ਇੱਕ ਸਰਕਾਰ ਬਾਝੋਂ ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਨੇ, ਜੇ ਹੁੰਦੀਆਂ ਸਰਕਾਰਾਂ ਤਾਂ ਮੁੱਲ ਪਾਉਂਦੀਆਂ, ਜੋ ਸਿੰਘਾਂ ਨੇ ਤੇਗਾਂ ਮਾਰੀਆਂ।
ਅੱਜ।
ਸਭ ਤੁਹਾਨੂੰ ਸੰਗ ਆਉਂਦੀ ਹੈ ਇਹਨਾਂ ਨੂੰ, ਕਾਂਗਰਸ ਵਾਲਿਆਂ ਨੂੰ ਕਹਿੰਦੇ ਨੇ ਵੀ ਸਾਡੀ ਫੌਜਾਂ ਜਾ ਕੇ ਪਾਕਿਸਤਾਨ ਮੂੰਹ ਭੰਨਤਾ। ਉਹ ਕਹੀ ਜਾਂਦੇ ਵੀ ਸਾਡੇ ਅਸੀਂ 48 ਘੰਟੇ 'ਚ ਕਰਨਾ ਸੀਗਾ ਤੇ ਇਹਨਾਂ ਨੂੰ ਆ ਕੇ ਸਾਨੂੰ ਪਹਿਲਾਂ ਨੱਪ ਲਿਆ। ਉਹਨਾਂ ਦਾ ਪ੍ਰਾਈਮ ਮਿਨਿਸਟਰ ਕਹਿ ਰਿਹਾ, ਸੁਨੀਲ ਜਾਖੜ ਨਹੀਂ ਕਹਿ ਰਿਹਾ ਵੀ ਅਸੀਂ ਸਵੇਰੇ ਦਾ ਕੋਈ ਟਾਈਮ ਮੱਥਿਆ ਸੀ ਵੀ ਉਸ ਦਿਨ ਜਾ ਕੇ ਬੰਬ ਸੁੱਟ ਕੇ ਆਵਾਂਗੇ, ਇਹਨਾਂ ਨੇ ਪਹਿਲਾਂ ਜਾ ਕੇ ਨੱਪਤਾ ਕੰਮ।
ਇੱਕ ਰਾਸ਼ਟਰਪਤੀ ਦੇ ਸ਼ਬਦ ਨਾਲ ਕਾਫੀ ਪ੍ਰਭਾਵ ਪਿਆ, ਭਗਵੰਤ ਮਾਨ ਜੀ ਨੇ ਕਿਹਾ ਭਾਜਪਾ ਰਾਸ਼ਟਰਪਤੀ।
ਭਗਵੰਤ ਮਾਨ ਜੀ ਨੂੰ ਜ਼ਿਆਦਾ ਸੀਰੀਅਸਲੀ ਨਾ ਲਓ ਸਰ।
ਇੱਕ ਰਾਸ਼ਟਰ।
ਉਹ ਤੁਸੀਂ ਉਹ ਜੋ ਜਿਹੜਾ ਜਿਸ
ਹਾਂ, ਰਾਸ਼ਟਰ।
ਘਿਨੌਣੀ ਹਰਕਤ ਹੈ ਸਰ। ਇਸੇ ਕਰਕੇ ਮੈਂ ਉਹਨਾਂ ਨੂੰ ਉਸ ਗੱਲ ਨੂੰ ਲੈਣ ਲੱਗੇ, ਉਹ ਵੀ ਸਿਰ ਤੇ ਜਿਵੇਂ ਆ ਇੱਧਰ ਕਾਂਗਰਸ ਵਾਲੇ ਨਕਲੀ ਪਾਈ ਫਿਰਦੇ ਆ, ਭਗਵੰਤ ਮਾਨ ਜੀ ਵੀ ਆ ਹੁਣ ਦਸਤਾਰ ਪਾਉਣ ਨਾਲ ਸਭ ਕੁਝ ਸਿੱਖ ਨਹੀਂ ਬਣਦਾ। ਤੇ ਅਗਰ ਕੋਈ ਸੱਚਾ ਸਿੱਖ ਹੁੰਦਾ, ਸਭ ਗੁਰੂ ਮਹਾਰਾਜ ਨੇ ਸਾਨੂੰ ਕੀ ਸਿਖਾਇਆ ਸੀਗਾ? ਮਾਨਸ ਕੀ ਜਾਤ ਸਭ ਏਕੋ ਪਹਿਚਾਨ। ਉਹ ਤਾਂ ਸਾਰੇ ਧਰਮਾਂ ਨੂੰ ਲੈ ਕੇ ਉਹਨਾਂ ਨੇ ਤਾਂ ਉਦਾਸੀਆਂ 'ਚ ਸਾਰਾ ਦੁਨੀਆ ਗਾਹਤੀ, ਸਾਰਿਆਂ ਨੂੰ ਨਾਲ ਜੋੜਦੇ ਸੀ। ਤੁਸੀਂ ਇੱਕ ਪਹਿਲਾਂ ਤਾਂ ਸਿਰਫ ਕਾਂਗਰਸ ਵਾਲੇ ਧਰਮ ਦੇ ਮਗਰ ਲੱਗੇ ਸੀਗੇ ਕਿ ਇਹਦੇ ਸਿਰ ਤੇ ਦਸਤਾਰ ਹੈ ਨਹੀਂ, ਇਹਦੇ ਨਾਲ ਪੰਜਾਬ 'ਚ ਅੱਗ ਲੱਗ ਜੂਗੀ। ਹੁਣ ਇਹਨਾਂ ਨੇ ਆਮ ਆਦਮੀ ਪਾਰਟੀ ਵਾਲਿਆਂ ਨੇ ਲੱਕ ਫੜ ਲਿਆ। ਇਹਦੇ ਵਾਸਤੇ ਮੈਂ ਇੰਨਾ ਹੀ ਕਹਿਣਾ ਚਾਹੂੰਗਾ ਸਰ, ਭਗਵੰਤ ਮਾਨ ਜੀ ਦਾ ਚਲੋ ਜੋ ਵੀ ਉਹਨਾਂ ਨੇ ਖਾਧਾ ਪੀਤਾ ਹੋਣਾ ਜਾਂ ਨਹੀਂ, ਉਹਨਾਂ ਨੂੰ ਸ਼ਾਇਦ ਕਿਉਂਕਿ ਉਹਨਾਂ ਨੇ ਦਸਤਾਰ ਰੱਖ ਰੱਖੀ ਹੈ, ਸ਼ਾਇਦ ਉਹਨਾਂ ਨੂੰ ਹਿੰਦੂਆਂ ਦੀ ਸੈਂਸਿਬਿਲਿਟੀਜ਼ ਨਾ ਪਤਾ ਹੋਣ। ਮੈਂ ਕੇਜਰੀਵਾਲ ਸਾਹਿਬ ਨੂੰ ਪੁੱਛਣਾ ਚਾਹੂੰਗਾ, ਕੇਜਰੀਵਾਲ ਸਾਹਿਬ ਦੀ ਸਟੇਟਮੈਂਟ ਆਈ ਇਸ ਤੇ, ਜਿਹੜੇ ਕਹਿੰਦੇ ਸੀ ਮੈਂ ਹਨੂਮਾਨ ਚਾਲੀਸਾ ਪੜ੍ਹ ਕੇ ਸੁਣਾਇਆ ਸੀਗਾ ਉਹਨਾਂ ਨੇ, ਤੁਹਾਨੂੰ ਅਜੇ ਆਹ ਵੀ ਨਹੀਂ ਪਤਾ ਵੀ ਹਿੰਦੂ ਧਰਮ ਦੇ ਅੰਦਰ ਸੰਦੂਰ ਦਾ ਕੀ ਮਤਲਬ ਹੈ। ਸਾਡੀ ਭਾਵਨਾਵਾਂ ਨਾਲ ਜੁੜਿਆ ਸਾਹਿਬ, ਅਸੀਂ ਹਰੇਕ ਧਰਮ ਦਾ ਸਤਿਕਾਰ ਕਰਦੇ ਹਾਂ। ਮੈਂ ਸਮਝਦਾ ਹਾਂ ਵੀ ਹਿੰਦੁਸਤਾਨ ਦੇ ਅੰਦਰ ਸਭ ਤੋਂ ਵੱਡੀ ਤੇ ਪੰਜਾਬ ਦੀ ਸਭ ਤੋਂ ਵੱਡੀ ਖਾਸੀਅਤ ਹੈ ਵੀ ਸਾਰੇ ਧਰਮ ਅਸੀਂ ਇਕੱਠੇ, ਸਾਡਾ ਆਪਸੀ ਸਹਿਚਾਰ ਜਿਹੜਾ ਭਾਈਚਾਰਾ ਹੈ, ਉਸ ਸਾਂਝ ਨੂੰ ਇਹ ਜਿਹੜੇ ਲੋਕ ਹੈ ਨਾ, ਆਹ ਘਟੀਆ ਸੋਚ ਵਾਲੇ ਲੋਕ, ਦੇਖੋ ਮਹਿਲ 'ਚ ਵੜਨ ਨਾਲ ਕੋਈ ਰਾਜਾ ਨਹੀਂ ਬਣਦਾ, ਮਹਿਲ 'ਚ ਕੋਈ ਬਹਿਰੂਪੀਆ ਜਾ ਵੜੇ ਜਾਂ ਕੋਈ ਕਮੇਡੀਅਨ ਜਾ ਵੜੇ, ਉਹ ਜ਼ਰੂਰ ਸਰਕਸ ਬਣ ਸਕਦਾ ਹੈ, ਪਰ ਰਾਜਾ ਨਹੀਂ ਕੋਈ ਬਣ ਸਕਦਾ। ਕੁਰਸੀ ਤੇ ਬੈਠਣ ਨਾਲ ਕੋਈ ਬੰਦਾ ਸਤਿਕਾਰਯੋਗ ਨਹੀਂ ਹੈ। ਲਿਖਦੇ ਆਨਰੇਬਲ ਮਿਨਿਸਟਰ, ਆਨਰੇਬਲ, ਇਹ ਆਨਰੇਬਲ ਮਿਨਿਸਟਰ ਕਿੰਨੇ ਪਕੜੇ ਗਏ, ਕਿਹੜੇ ਕਿਹੜੇ ਕਰਤੂਤ 'ਚ। ਆਨਰੇਬਲ ਚੀਫ ਮਿਨਿਸਟਰ ਤੇ ਗੱਲ ਕਰਦੇ ਤੇ ਮੈਂ ਸ਼ਾਇਦ ਕੁਝ ਹੋਰ ਗੱਲ ਹਿਸਾਬ ਨਾਲ ਆਈ। ਇੱਕ ਮੁੱਖ ਮੰਤਰੀ ਨੂੰ ਤੇ ਇੱਕ ਪੰਜਾਬੀ, ਘੱਟੋ ਘੱਟ ਪੰਜਾਬੀ ਤਾਂ ਹੈ ਸਾਹਿਬ ਭਗਵੰਤ ਮਾਨ ਜੀ, ਚਾਹੇ ਨਕਲੀ ਬੰਨ੍ਹ ਰੱਖੀ ਹੈ, ਉਧਰਲਿਆਂ ਨੇ ਵੀ ਨਕਲੀ ਬੰਨ੍ਹ ਰੱਖੀ ਹੈ, ਕਾਂਗਰਸ ਵਾਲੇ ਹੈ, ਦੋਨੋਂ ਇੱਕ ਚੀਜ਼ ਹੈ। ਹੈ ਵੀ ਇੰਡੀਆ ਸਮਝੌਤਾ ਗਠਬੰਧਨ ਦੇ ਦੋਨੋਂ ਨਕਲੀ, ਤੇ ਉਹਨਾਂ ਨੂੰ ਸਿੱਖ ਸਾਡੇ ਸਮਾਜ ਦੀ ਪੰਜਾਬੀ ਹੋਣ ਦਾ ਇਹਨਾਂ ਨੂੰ ਕੋਈ, ਮੈਂ ਸਮਝਦਾ ਵੀ ਜਮਾਂ ਹੀ ਇਹਨਾਂ ਨੂੰ ਪਤਾ ਨਹੀਂ ਵੀ ਪੰਜਾਬੀ ਹੋਣਾ ਕੀ ਮਾਇਨੇ ਰੱਖਦਾ।